ਹਾਂਜੀ, ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ। ਇੱਥੇ ਅੱਜ ਸਾਡੇ ਪਿੰਡ ਵਿੱਚ ਜੀ ਅੱਜ ਤੋਂ ਲ- ਘੱਟ ਲੱਗਣ ਲਗਭਗ ਚਾਰ ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈਗੀ ਆ ਜੀ। ਪੰਦਰਾਂ ਸੋਲਾਂ ਦੀ ਰਾਤ ਨੂੰ ਰਿਜ਼ਲਟ ਆਇਆ ਜੀ। ਇਨੀ ਉਸੇ ਦਿਨ ਜਾਂ ਦੂਸਰੇ ਦਿਨ ਇੱਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮਲਾਟ ਆ, ਉਹਦੇ ਵਿੱਚ ਉੱਨੀ ਸੌ ਅਠੱਤਰ ਤੋਂ ਸਾਡੇ ਇੱਥੇ ਮਾਡਲ ਗ੍ਰਾਮ ਬਣਿਆ ਜੀ, ਥੱਲੇ ਪੰਚਾਇਤ ਦੀਆਂ ਇੱਟਾਂ ਲੱਗੀਆਂ ਤੇ ਇਨੀ ਰਾਤੋਂ ਰਾਤ ਜੀ ਇੱਥੇ ਚਾਰ ਦੀਵਾਰੀ ਕਰ ਲਈ ਤੇ ਚਾਰ ਦੀਵਾਰੀ ਕਰਕੇ ਤਾਂ ਇਨੀ ਸਾਰਾ ਕਬਜ਼ਾ ਕਰ ਲਿਆ ਜੀ ਇੱਥੇ ਨਜਾਇਜ਼। ਅਸੀਂ ਸੰਬੰਧਿਤ ਬੀਡੀਓ ਨੂੰ ਐਪਲੀਕੇਸ਼ਨ ਦਿੱਤੀ ਜੀ। ਬੀਡੀਓ ਨੇ ਇਹਨਾਂ ਨੂੰ ਸਮੇਂ ਸਿਰ ਤਿੰਨ ਨੋਟਿਸ ਵੀ ਦਿੱਤੇ ਜੀ, ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫਤੇ ਹਫਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਦੱਸਿਆ, ਇਹਨਾਂ ਦੇ ਉੱਤੇ ਸਾਈਨ ਰਿਸੀਵ ਵੀ ਕਰਾਏ ਜੀ ਇਹਨਾਂ ਨੂੰ। ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ। ਇਹ ਸਾਰੇ ਤੁਹਾਨੂੰ ਪਤਾ, ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ, ਕੀ ਨਹੀਂ ਕਰਦੇ। ਇਹਨੀ ਸਾਡੀ ਇੱਕ ਨਹੀਂ ਮੰਨੀ। ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹਨੀ ਬਣਾਇਆ ਸੀਗਾ ਜੀ। ਲੋਕ ਇਹਨਾਂ ਤੋਂ ਡਰਦੇ ਆ, ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਹਰੇ ਬੋਲਦਾ ਨਹੀਂ ਜੀ। ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਢਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾੜਾ ਅਨਸਰ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਕਰ ਸਕੇ। ਇਸ ਲਈ ਅਸੀਂ ਇਹਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ, ਜੋ ਸਾਡੀ ਪ੍ਰਵਾਨ ਚੜ੍ਹੀ ਜੀ ਅੱਜ। ਤੇ ਨਸ਼ਿਆਂ ਦਾ ਕੰਮ ਕਰਦੇ, ਅਸੀਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਜੀ, ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ, ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਵਿਹਲਾ ਕਰਾਇਆ।
ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ?
ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ, ਪੰਜ ਸੱਤ ਸਾਲ ਤਾਂ ਇੱਥੇ ਸਾਡੇ ਪਿੰਡ ਰਹਿੰਦਿਆਂ ਨੂੰ, ਦਸ ਸਾਲ ਹੀ ਹੋ ਗਏ ਆ। ਪਹਿਲਾਂ ਇਹ ਹੋਰ ਕਿਸੇ- ਕਿਸੇ ਪਿੰਡ ਰਹਿੰਦੇ ਸੀ। ਲਗਾਤਾਰ ਜੀ ਇਹ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਤੇ ਪਰਚੇ ਵੀ ਦਰਜ ਆ। ਅਸੀਂ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ। ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ, ਅਸੀਂ ਉਹਦੀ ਹੈਲਪ ਕਰਾਂਗੇ ਜੀ। ਜਿਹੜਾ ਕੋਈ ਮਾੜੇ ਕੰਮ ਕਰੂਗਾ, ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਕਰੇ, ਕੋਈ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰੇ, ਉਹਦੇ ਨਾਲ ਵੀ ਇਹੀ ਬਿਹੇਵ ਹੋਊਗਾ ਜੀ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਐਨ ਦਾ ਕੋਈ ਗਲਤੀ ਨਾ ਕਰੇ, ਜਿੱਦਾਂ ਇਹ ਨਹੀਂ ਕੀਤੀ, ਇਹਨਾਂ ਦਾ ਕੋਈ ਰੀਸ ਨਾ ਕਰੇ ਜੀ ਸਾਰਿਆਂ ਨੂੰ।
ਹੋਰ ਵੀ ਹੋਰ ਵੀ ਸ਼ਾਮਲਾਟਾਂ ਦੇ ਕਬਜ਼ੇ ਹੈਗੇ ਆਪਣੇ?
ਹੈਗੇ ਆ ਜੀ, ਸਾਡੇ ਪਿੰਡ ਹੋਰ ਵੀ ਹੈਗੇ, ਸਮੇਂ ਸਿਰ ਉਹ ਵੀ ਹਟਾਏ ਜਾਊਗੇ ਜੀ। ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਹਲੇ ਕਰਾਵਾਂਗੇ। ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਢਾਇਆ ਜੀ, ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ। ਇਹ ਨਹੀਂ ਸਾਡੀ ਪੰਚਾਇਤ 'ਚ ਚਾਰ ਦੀਵਾਰੀ ਕੀਤੀ ਸੀ, ਉਹ ਵੀ ਢਾਤੀ ਜੀ। ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਵੀ ਢਹਿ ਗਿਆ ਜੀ।
ਪਿੰਡ 'ਚ ਹੋਰ ਵੀ ਕੋਈ ਨਸ਼ਿਆਂ ਦਾ ਕਾਰੋਬਾਰ ਕਰਦਾ ਜੀ?
ਲਗਭਗ ਜੀ ਕੋਈ ਨਾ ਕੋਈ ਕਰਦਾ ਹੀ ਆ ਜੀ, ਇਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਕਰਦੇ ਜੀ।
ਉਹਨਾਂ ਸੰਬੰਧੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਜਦੋਂ ਇਹ ਇਦਾਂ ਆ ਜੀ, ਉਹ ਬਹੁਤ ਇੱਕਾ ਦੁੱਕਾ ਮਾੜਾ ਮੋਟਾ, ਜਿੱਦਾਂ ਮੇਨ ਸਾਡੇ ਇਹੀ ਸੀਗਾ ਜੀ, ਇਹਨਾਂ ਤੇ ਪਰਚੇ ਦਰਜ ਆ ਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਪਿੰਡੋਂ ਵੀ ਗਾਇਬ ਆ ਜੀ, ਪਿੰਡ ਨਹੀਂ ਰਹਿੰਦੇ, ਇਹ ਇੱਥੋਂ ਚਲ ਗਏ। ਘਰ ਆ ਖਾਲੀ ਪਿਆ, ਤੁਸੀਂ ਦੇਖ ਸਕਦੇ ਆ, ਘਰ ਨੂੰ ਇਹ ਨਹੀਂ ਜਿੰਦਾ ਵੀ ਨਹੀਂ ਲਾਇਆ ਜੀ। ਇਹ ਇੱਥੋਂ ਪਿੰਡ ਤੋਂ ਗਾਇਬ ਆ ਇਸ ਵੇਲੇ।
ਸਰਪੰਚ ਸਾਹਿਬ, ਜਿੱਦਾਂ ਹੋਇਆ ਜੀ?
ਇਹ ਪੰਚਾਇਤ ਜੀ, ਪ- ਪੰਚਾਇਤ ਪਿੰਡ ਪਾਸ ਨਹੀਂ, ਘਰ ਇਹਨਾਂ ਦਾ ਆਪਣੀ ਲੈਂਡ 'ਚ ਆ ਜੀ। ਘਰ ਇਹਨਾਂ ਦੇ ਬਾਪ ਦੇ- ਦਾਦੇ ਦੀ ਜਗ੍ਹਾ ਜੀ, ਉਹ 'ਚ ਬਣਿਆ ਜੀ।
ਸਰਪੰਚ ਸਾਹਿਬ, ਜਿੱਦਾਂ ਹੁਣ ਇਹ ਕਾਰਵਾਈ ਹੋਈ ਆ, ਤੁਹਾਡੇ ਆਲੇ ਦੁਆਲੇ ਪਿੰਡਾਂ ਵਿੱਚ ਵੀ ਜਿੱਦਾਂ ਨਸ਼ੇ ਦੀ ਭਰਮਾਰ ਆ ਕਾਫੀ ਜਿਹੜਾ ਇਸ ਏਰੀਆ ਵਿੱਚ, ਆਲੇ ਦੁਆਲੇ ਪਿੰਡਾਂ ਵਿੱਚ ਵੀ ਪੈ ਰਿਹਾ।
ਅਸੀਂ ਤਾਂ ਪੁਲਿਸ
ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਤੋਂ ਬਾਅਦ ਅਸਰ ਪਊਗਾ ਇਲਾਕੇ ਤੇ ਨਸ਼ੇ
ਬਿਲਕੁਲ ਬਿਲਕੁਲ ਪਊਗਾ ਜੀ। ਇਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਪਾਸੇ ਖਿਆਲ ਰੱਖਿਆ ਜਾਵੇ ਤਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ ਜੀ। ਇਹ ਸਾਰਿਆਂ ਲਈ ਹੈ ਜੀ, ਕਿਸੇ ਇਕੱਲੇ ਲਈ ਨਹੀਂ ਹੈਗੀ। ਇਹ ਬਹੁਤ ਮਜਬੂਰੀ ਆ ਜੀ, ਪਿੰਡ ਨੌਜਵਾਨ ਆ ਜਿਹੜੇ ਉਹ ਨਸ਼ਿਆਂ 'ਚ ਫਸੀ ਜਾਂਦੇ ਆ ਜੀ, ਕੋਈ ਮੁੰਡਾ ਮਰੀ ਜਾਂਦਾ ਜੀ, ਬਹੁਤ ਬੁਰਾ ਹਾਲ ਆ ਜੀ। ਇਦਾਂ ਹੀ ਨਸ਼ੇ ਦੀ ਅ, ਜਿਹੜੀ ਰੋਕਥਾਮ ਨੂੰ ਰੋਕਿਆ ਜਾਊਗਾ ਜੀ, ਬੜੀ ਚੰਗੀ ਗੱਲ ਹੋਊਗੀ ਜੀ। ਕਿਰਪਾ ਕਰੇ ਪੰਜਾਬ ਪੁਲਿਸ, ਪੰਜਾਬ ਗੌਰਮੈਂਟ। ਵੈਸੇ ਉਦਮ ਬੜਾ ਚੰਗਾ ਜੀ ਪੰਜਾਬ ਸਰਕਾਰ ਦਾ, ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਬਹੁਤ ਵਧੀਆ ਇਹਨੂੰ ਫਰਕ ਪਊਗਾ ਜੀ।
ਡਿਮੋਲਿਸ਼ ਕੀਤੀ ਗਈ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਸਾਨੂੰ ਕੁਝ ਦਿਨ ਪਹਿਲਾਂ ਬੀਡੀਪੀਓ ਰੁੜਕਾ ਕਲਾਂ ਨੇ ਇੱਕ ਰਿਕੁਜੀਸ਼ਨ ਲੈਟਰ ਲਿਖਿਆ ਸੀਗਾ। ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ, ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਹੈ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਸਬੈਂਡ ਨਾਂ ਤੇ ਇੱਕ ਪੰਚਾਇਤੀ ਜਗ੍ਹਾ ਵਾ, ਕਰੀਬ ਸਾਢੇ ਤਿੰਨ ਕੁ ਮਰਲੇ ਬਣਦੀ ਆ, ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਪਲੱਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਜਿਹੜਾ ਇਨਕਰੋਚ ਕੀਤਾ ਹੋਇਆ ਸੀਗਾ। ਸੋ ਉਸ ਰਿਕੁਜੀਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੁਲਿਸ ਮਦਦ ਦਿੱਤੀ ਜਾਵੇ, ਤਾਂ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇੱਥੇ ਲਾਅ ਐਂਡ ਆਰਡਰ the issue ਨਾ ਹੋਵੇ। ਉਸ ਸੰਬੰਧ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤੋਂ ਇਹਦੀ ਡੈਮੋਲੀਸ਼ਨ ਜਿਹੜੀ ਉਹ ਜਿਹੜੀ ਐਨਕਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ, ਜਿਹੜੀ ਬਿਲਡਿੰਗ ਬਣਾਈ ਸੀ ਉਹਨੂੰ ਅਸੀਂ ਡਿਮੋਲਿਸ਼ ਕਰਤਾ।
ਸਰ, ਇਹਦੇ ਖਿਲਾਫ ਕੋਈ ਨਸ਼ਿਆਂ ਦੇ ਮਾਮਲੇ ਵੀ ਦਰਜ ਹੈ?
ਸੋ ਇਹਦਾ ਜਿਹੜਾ ਇਹਦੀ ਜਿਹੜੀ ਬੈਕਗ੍ਰਾਉਂਡ ਹੈ, ਉਹ ਕ੍ਰਿਮੀਨਲ ਬੈਕ ਹਿਸਟਰੀ ਹੈ। ਇਹਦੇ ਖਿਲਾਫ ਜਿਹੜੇ ਛੇ ਮੁਕੱਦਮੇ ਕੁੱਲ ਦਰਜ ਹੈ, ਪੰਜ ਜਿਹੜੇ ਐਨਡੀਪੀਐਸ ਐਕਟ ਦੇ ਨੇ, ਜਿਹਦੇ ਵਿੱਚ ਕਿ ਮੇਜਰ ਰਿਕਵਰੀਜ਼ ਨੇ। ਇਹਨਾਂ ਦਾ ਪਰਿਵਾਰ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹੜਾ ਇੰਡਲਜ ਹੈ। ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ, ਉਹਦੀ ਵੀ ਇੱਕ ਲੜੀ ਦਾ ਪ- ਹਿੱਸਾ ਵਾ, ਕਿਉਂਕਿ ਇਹਨਾਂ ਨੇ ਜਿਹੜਾ ਸੁਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ, ਜਿਹੜਾ ਕਿ ਬਿਲਕੁਲ ਨਾਟ ਐਕਸੈਪਟੇਬਲ ਹੈ, ਉਸ ਦੇ ਇਵਜ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਅਸੀਂ ਇਹਨਾਂ ਨੂੰ ਇਹਨਾਂ ਨਾਲ ਇਹਦੇ ਨਾਲ ਕਰ ਰਹੇ ਹਾਂ। ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ, ਪੰਚਾਇਤੀ ਲੈਂਡ ਦੇ ਵਿੱਚ ਜਦੋਂ ਕੋਈ ਇਦਾਂ ਦੇ ਗਲਤ ਅਨਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜਿਹੀ ਕਾਰਵਾਈ ਜਿਹੜੀ ਸਿਵਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕੁਐਸਟ ਕਰਨ ਤੇ ਉਹ ਜ਼ਰੂਰ ਹੋਏਗੀ।
ਸਰ, ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਕਿ ਵੱਡੀਆਂ ਮਛਲੀਆਂ ਨੂੰ ਵੀ ਜਿਹੜਾ ਜਲਦੀ ਹੀ ਜਿਹੜਾ ਫੜਿਆ ਜਾਵੇਗਾ, ਉਹਨਾਂ ਤੇ ਵੀ ਨੱਥ ਪਾਈ ਜਾਵੇਗੀ, ਕਿਸ ਤਰ੍ਹਾਂ ਦੇਖਦੇ?
ਵੇਖੋ, ਐਵਰੀ ਡੇ ਐਵਰੀ ਡੇ ਜਿਹੜਾ ਸਾਡੇ ਵੱਲੋਂ ਇਹ ਜਿਹੜਾ ਜਿਹੜਾ ਕੰਪੇਨ ਹੈ ਸਟ- ਸ਼ੁਰੂ ਹੈ। ਕੱਲ ਜਿੱਦਾਂ ਆਪਣਾ ਸਪੈਸ਼ਲ ਕਾਸੋ ਆਪਰੇਸ਼ਨ ਸੀਗਾ, ਇਹਦੇ ਵਿੱਚ ਇੱਕ ਵੱਡੀ ਮਛਲੀ ਜਿਹਨੂੰ ਆਪਾਂ ਕਹਿ ਸਕਦੇ ਇੱਕ ਕੈਟਾਗਰੀ ਦਾ ਜਿਹੜਾ ਸਮਗਲਰ ਸੀਗਾ ਤ- ਕਿੰਗਰਾ ਚੋ ਵਾਲਾ, ਉਹਨੂੰ ਅਸੀਂ ਜਿਹੜਾ ਇਸ ਕੱਲ ਅਰੈਸਟ ਕੀਤਾ। ਸੋ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਨਸ਼ਿਆਂ ਦੀ ਜਿਹੜੀ ਇਹਦੇ ਨਸ਼ਿਆਂ ਦੇ ਜਿਹੜੇ ਬਿਗ ਸਮਗਲਰ ਨੇ ਜਾਂ ਪੈਡਲਰ ਨੇ, ਜਿੱਥੇ ਜੋ ਵੀ ਹੈ, ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਦੇ ਹਾਂ। ਸਾਡਾ ਮੇਨ ਫੋਕਸ ਹੋਣਾ ਜਿਹੜਾ ਸਪਲਾਈ ਸਾਈਡ ਤੇ ਜਿਹੜੇ ਕਿ ਵੱਡੇ ਵੱਡੇ ਸਮਗਲਰ ਨੇ, ਉਹਨਾਂ ਤੇ ਹੀ ਫੋਕਸ ਕੀਤਾ ਹੋਇਆ।
ਜਿਹੜਾ ਇਸ ਵੇਲੇ ਘਰ ਡਿਮੋਲਿਸ਼ ਕੀਤਾ ਗਿਆ, ਇਸ ਘਰ ਦੀ ਜਿਹੜੀ ਜਸਵਿੰਦਰ ਕੌਰ ਜੱਸੀ ਆ, ਉਹ ਇਸ ਵੇਲੇ ਕਿੱਥੇ ਹੈ ਜੀ?
ਉਹ ਜੱਸੀ ਕਰੀਬ ਇੱਕ ਮਹੀਨੇ ਤੋਂ ਜਿਹੜੀ ਫਰਾਰ ਹੈ, ਇਹਦੇ ਵਿੱਚ ਆਪਣੇ ਬੱਚਿਆਂ ਸਮੇਤ ਇੱਥੇ ਕੋਈ ਘਰ 'ਚ ਉਹਦੇ ਰਹਿੰਦਾ ਨਹੀਂਗਾ ਜੀ।
ਸਰ, ਇਹ ਇਕੱਲੀ ਹੀ ਨਸ਼ੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਚੋਂ ਸੀ ਕੋਈ?
ਵੇਖੋ, ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਹਿਯੋਗ ਕਰਦਾ ਹੀ ਇਹਨਾਂ ਨੂੰ, ਹੁਣ ਇਹਦੇ ਮਗਰ ਅਸੀਂ ਪਏ ਹਾਂ, ਅਸੀਂ ਜਲਦੀ ਇਹਨੂੰ ਫੜ ਲਾਂਗੇ।
ਸਰ, ਜਿਹੜੀ ਆਹ ਪ੍ਰਾਪਰਟੀ ਜਿਹੜੀ ਨਵੀਂ ਦਿਖ ਰਹੀ ਹੈ ਸਾਨੂੰ, ਇਹ ਵੀ ਉਹਦੀ ਹੈ ਜੀ?
ਹਾਂ, ਇਹਨਾਂ ਨੂੰ ਪੰਚਾਇਤੀ ਜ਼ਮੀਨ ਹੈ ਜਿਹੜੀ ਕਿ ਉਹਨੇ ਕਬਜ਼ਾ ਕੀਤਾ ਹੋਇਆ ਸੀ। ਤੁਸੀਂ ਵੇਖਿਓ, ਬਿਲਕੁਲ ਆ ਸੈਂਟਰ ਦੇ ਵਿੱਚ ਹੈ। ਪਲੱਸ ਜਿਹੜੇ ਉਹ ਉਹਨਾਂ ਨੇ ਤਿੰਨ ਚਾਰ ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ, ਉਹ ਵੀ ਕੱਢ ਕੇ ਇਨਕਰੋਚਮੈਂਟ ਕੀਤੀ ਹੋਈ ਸੀ। ਗਲੀ ਇਹਨੂੰ ਬਿਲਕੁਲ ਬੰਦ ਕੀਤੀ ਹੋਈ ਸੀ।
ਸਰ, ਜਿਹੜੇ ਹਜੇ ਵੀ ਮਾੜਾ ਮਾੜੇ ਜਿਹੜੇ ਕੰਮ ਕਰਨੋਂ ਨਹੀਂ ਹਟਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਮਾੜਾ ਕੰਮ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਮਗਰ ਪਏ ਹੋਏ ਆ। ਸਾਡੇ ਜਿਹੜਾ ਵੀ ਇਹ ਜਿਹੜਾ ਵੀ ਇਹਨੂੰ ਨਸ਼ਾ ਤਸਕਰੀ ਨੂੰ ਬੜਾਵਾ ਦਿੰਦਾ, ਕਰਦਾ ਵਾ, ਪੀਂਦਾ ਵਾ ਜਾਂ ਕਿਸੇ ਤਰ੍ਹਾਂ ਵੀ ਲਿੰਕਡ ਆ, ਉਹਦੇ ਵਾਸਤੇ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ ਹੈ। ਉਹਦੇ ਖਿਲਾਫ ਅਸੀਂ
ਸਰ, ਪਬਲਿਕ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਨੂੰ ਜਿਹੜਾ ਇਨਕਰੋਚਮੈਂਟ ਕੀਤੀ ਸੀਗੀ, ਇਹਨੂੰ ਹਟਾਉਣ ਵਾਸਤੇ ਕੋਈ ਹੁਕਮ ਪਹਿਲਾਂ ਜਾਰੀ ਕੀਤਾ ਗਿਆ ਹੈ ਪਬਲਿਕ ਐਡਮਿਨਿਸਟ੍ਰੇਸ਼ਨ
ਹਾਂਜੀ, ਇਹਦੇ ਇਹਦੇ ਵਿੱਚ ਵੇਖੋ, ਬੇਸਿਕਲੀ ਇਹ ਸਾਰਾ ਜਿਹੜਾ ਪ੍ਰੋਸੈਸ ਸਿਵਲ ਐਡਮਿਨਿਸਟ੍ਰੇਸ਼ਨ ਦਾ ਵਾ, ਕਿਉਂਕਿ ਉਹਨਾਂ ਦੀ ਲੈਂਡ ਹੈ।
ਜੀ,
ਉਹਨਾਂ ਨੇ ਇਹ ਅਫਸਰਾਂ ਨੇ ਜਿਹੜਾ ਇਹਨੂੰ ਜਿਹੜਾ ਇਹ ਰਿਮੂਵ ਕਰਨ ਦਾ ਜਿਹੜਾ ਸਾਨੂੰ ਜਿਹੜਾ ਲੈਟਰ ਲਿਖਿਆ ਸੀਗਾ, ਉਹਨਾਂ ਨੂੰ ਅਥਾਰਟੀ ਅੰਡਰ ਐਕਟ ਜਿਹੜਾ ਕਿ ਉਹ ਇਹਨੂੰ ਰਿਮੂਵ ਕਰ ਸਕਦੇ। ਕਿਤੇ ਵੀ ਕੋਈ ਪੰਚਾਇਤੀ ਲੈਂਡ ਦੇ ਵਿੱਚ ਜੇ ਕਿਸੇ ਨੇ ਕੋਈ ਕਬਜ਼ਾ ਕੀਤਾ ਤੇ ਉਹ ਉੱਥੋਂ ਰਿਮੂਵ ਹੋਏਗਾ। ਇਹਦੇ ਵਿੱਚ ਇਹ ਹੋਇਆ ਵੀ ਇੱਕ ਪੰਚਾਇਤੀ ਲੈਂਡ ਸੀ, ਦੂਜਾ ਇਹ ਸਮਗਲਰ ਸੀਗਾ ਜਿਨ੍ਹਾਂ ਨੇ ਕੀਤਾ ਹੋਇਆ। ਉਹਦੇ ਵਿੱਚ ਫਿਰ ਸਾਡੇ ਕੋਲ ਇਹਨਾਂ ਨੇ ਸਪੋਰਟ ਮੰਗੀ ਹੈ ਤੇ ਅਸੀਂ ਆ ਕੇ ਫਿਰ ਜਿਹੜਾ ਇਹਦੀ ਹੈਲਪ ਕੀਤੀ ਹੈ। ਬਾਕੀ ਰਿਮੂਵਲ ਜਿਹੜੀ ਸਾਰੀ ਉਹ ਇਹਨਾਂ ਨੇ ਐਜ਼ ਪਰ ਪ੍ਰੋਸੀਜਰ ਕੀਤੀ ਹੈ।
ਸਰ, ਚੱਲਦਾ ਜਲੰਧਰ ਦਿਹਾਤ ਦੇ ਵਿੱਚ ਹੁਣ ਤੱਕ ਕਿੰਨੇ ਕੁ ਸਮਗਲਰ ਗ੍ਰਿਫਤਾਰ ਕੀਤੇ ਆ ਤੇ ਕਿੰਨੇ ਕੁ ਮਾਮਲੇ ਦਰਜ ਕੀਤੇ?
ਵੇਖੋ, ਹੁਣ ਤੱਕ ਅਸੀਂ ਜੇ ਤੁਸੀਂ ਇਹਦਾ ਫਿਗਰ ਵੇਖੋ ਤੇ ਕਰੀਬ ਇਸ ਜਿਹੜਾ ਇੱਕ ਇਸ ਮਾਰਚ ਮਾਰਚ ਦੇ ਮਹੀਨੇ ਹੀ ਅਸੀਂ ਕਰੀਬ ਇੱਕ ਸੌ ਤੇ ਇੱਕ ਸੌ ਸੱਠ ਸੱਤਰ ਬੰਦੇ ਜਿਹੜੇ ਗ੍ਰਿਫਤਾਰ ਕਰਦੇ, ਜਿਹਦੇ ਵਿੱਚੋਂ ਏ ਕੈਟਾਗਰੀ ਦੇ ਵੀ ਨੇ, ਬੀ ਦੇ ਵੀ, ਸਾਰੇ ਪੈਡਲਰ ਵੀ ਨੇ, ਜਿਹੜੇ ਬਿਗ ਸਮਗਲਰ ਵੀ ਨੇ, ਉਹ ਸਾਰੇ ਅਸੀਂ ਜਿਹੜੇ ਆਪਾਂ ਇਹਨੂੰ ਜਿਹੜਾ ਉਹਨਾਂ ਨੂੰ ਬੁੱਕ ਕੀਤਾ ਵਾ ਜੀ।